ਰਾਤ ਇੱਕ ਪਰਿਵਾਰ ਦੇ ਦੋ ਮੈਂਬਰਾਂ ਨੇ ਸੁਸਾਈਡ ਕਰ ਲਿਆ, ਮੀਆਂ ਬੀਬੀ ਨੇ। ਕੀ ਗੱਲਬਾਤ ਹੈ, ਉਸ ਘਰ ਦੇ ਪਰਿਵਾਰ ਵਿੱਚ ਖੜੇ ਆ। ਇਸ ਕਮਰੇ ਦੇ ਵਿੱਚ ਉਸ ਪਰਿਵਾਰ ਦੇ ਜਿਹੜੇ ਦੋ ਜੀਆਂ ਨੇ, ਮੀਆਂ ਬੀਬੀ ਨੇ ਸੁਸਾਈਡ ਕਰਿਆ ਤੇ ਉਹ ਇੱਕ ਨੋਟਿਸ ਲਿਖ ਕੇ ਜਾਂਦੇ ਆ, ਸੁਸਾਈਡ ਨੋਟਿਸ ਲਿਖ ਕੇ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਬੈੱਡ ਦੇ ਉੱਤੇ ਹੀ ਸੁਸਾਈਡ ਕਰਿਆ। ਇਸ ਬੈੱਡ ਦੇ ਉੱਤੇ ਦੋਨੇ ਮੀਆਂ ਬੀਬੀ ਪਏ ਸੀ। ਉਸ ਤੋਂ ਬਾਅਦ ਮਰਨ ਤੋਂ ਪਹਿਲਾਂ ਉਹ ਇੱਕ ਕੰਧ ਦੇ ਉੱਪਰ ਨੋਟਿਸ ਲਿਖ ਕੇ ਜਾਂਦੇ ਆ ਕਿ ਇਹ ਪਰਿਵਾਰ ਹੈ ਜਿਹੜਾ, ਜੋ ਟੀਟਾ ਦਾ ਸਾਰਾ ਪਰਿਵਾਰ ਹੈ, ਕਿ ਇਹ ਮੇਰਾ ਜ਼ਿੰਮੇਵਾਰ ਹੋਵੇਗਾ। ਤੇ ਸਾਡੇ ਨਾਲ ਪਰਿਵਾਰ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਿਨ੍ਹਾਂ ਨੇ ਸੁਸਾਈਡ ਕਰਿਆ, ਉਹ ਤੁਹਾਡਾ ਕੀ ਲੱਗਦਾ ਸੀ?
ਸੁਸਾਈਡ ਕਰਨ ਵਾਲਾ ਮੇਰਾ ਵੱਡਾ ਭਰਾ ਸੀਗਾ ਜੀ, ਮੈਂ ਉਹਨਾਂ ਦਾ ਛੋਟਾ ਭਰਾ ਹਾਂ ਜੀ। ਸੁਸਾਈਡ ਕਰਨ ਦੀ ਵਜ੍ਹਾ ਸਾਡੇ ਗੁਆਂਢ 'ਚ ਹੀ ਰਹਿੰਦੇ ਪੰਡਤਾਂ ਦਾ ਮੁੰਡਾ ਹੈ, ਜਿਨ੍ਹਾਂ ਦੇ ਸਾਰਾ ਪਰਿਵਾਰ ਵੀ ਹੈ ਵਜ੍ਹਾ। ਉਹ ਵਜ੍ਹਾ ਐਂ ਹੈਗੀ ਵੀ ਅਸੀਂ ਜਦੋਂ ਗਲਤ ਹਰਕਤਾਂ ਕਰਦਾ ਸੀ, ਮੇਰੀ ਭਾਬੀ ਨਾਲ ਨਜਾਇਜ਼ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਸੀ, ਬਲੈਕਮੇਲ ਕਰਦਾ ਸੀ ਛੇ ਮਹੀਨਿਆਂ ਤੋਂ। ਮੇਰੇ ਬ੍ਰਦਰ ਨੇ ਉਹ ਨੋਟ ਵੀ ਲਿਖਿਆ ਗਾ, ਕੰਧ 'ਤੇ ਵੀ ਲਿਖਿਆ, ਪਰਚੀਆਂ ਵੀ ਲਿਖਿਆ, ਉਹ ਪੁਲਿਸ ਮੁਲਾਜ਼ਮ ਲੈ ਕੇ ਵੀ ਗਏ ਨੇ। ਹੁਣ ਜਦੋਂ ਉਹ ਮਜਬੂਰ ਹੋ ਗਿਆ, ਅਸੀਂ ਲਾਂਭਾ ਦੇ ਕੇ ਆਉਂਦਾ ਉਹਨਾਂ ਦੇ ਘਰ ਜਾ ਕੇ, ਉਹਨਾਂ ਦੇ ਪਰਿਵਾਰ ਨੇ ਵੀ ਇਹ ਗੱਲ ਕਹੀ ਵੀ ਜੇ ਸਾਡੇ ਮੁੰਡੇ ਨੂੰ ਕੁਛ ਹੋ ਗਿਆ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ?
ਅੱਛਾ।
ਹੁਣ ਤੁਸੀਂ ਦੇਖੋ ਜੀ, ਬੱਚੇ ਨੂੰ ਸਮਝਾਉਣ ਦੀ ਬਜਾਏ ਸਾਡੇ 'ਤੇ ਉਲਟਾ ਇਲਜ਼ਾਮ ਦੇ ਰਹੇ ਨੇ ਵੀ ਜੇ ਸਾਡੇ ਬੱਚੇ ਨੂੰ ਕੁਛ ਹੋ ਗਿਆ। ਹੁਣ ਸਾਡੇ ਪਰਿਵਾਰ ਨੂੰ ਜੋ ਕੁਛ ਹੋਇਆ ਹੈਗਾ, ਸਾਡੇ ਮੇਰੇ ਭਰਾ ਭਰਜਾਈ ਨੂੰ ਜੋ ਕੁਛ ਹੋਇਆ ਹੈਗਾ, ਉਹ ਉਹਦਾ ਹੁਣ ਜ਼ਿੰਮੇਵਾਰ ਕੌਣ ਹੈ? ਸਾਡਾ ਤਾਂ ਘਰ ਉੱਜੜ ਗਿਆ ਜੀ, ਸਾਡੇ ਪੱਲੇ ਤਾਂ ਹੁਣ ਕੁਛ ਨਾ ਰਿਹਾ। ਬੱਚੇ ਦਾ ਇੱਕ ਬੇਸਹਾਰਾ ਹੋ ਗਿਆ ਬੱਚਾ, ਪੰਦਰਾਂ ਸਾਲ ਦਾ ਬੱਚਾ ਹੈਗਾ। ਅਤੇ ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਜਾਂ ਫਿਰ ਜੇ ਨਹੀਂ ਕੋਈ ਕਾਨੂੰਨ ਕਾਰਵਾਈ ਕਰਦਾ ਤਾਂ ਅਸੀਂ ਆਪਦਾ ਸੰਘਰਸ਼ ਵਿੱਢਾਂਗੇ, ਕੋਈ ਧਰਨਾ ਲਾਉਣਾ ਧਰਨਾ ਲਾਵਾਂਗੇ, ਜਿਵੇਂ ਵੀ ਸਾਥੋਂ ਕੋਈ ਹੋਇਆ ਅਸੀਂ ਆਪਦਾ ਇਨਸਾਫ ਲੈ ਕੇ ਹਟਾਂਗੇ, ਪਿੱਛੇ ਨਹੀਂ ਹਟਦੇ ਅਸੀਂ।
ਜੀ ਜੀ। ਜਿਹੜਾ ਮੁੰਡਾ ਤੁਹਾਡੇ ਘਰੇ ਆਉਂਦਾ ਸੀ, ਤੁਸੀਂ ਕਹਿੰਦੇ ਵੀ ਨਜਾਇਜ਼ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਸੀ ਤੁਹਾਡੀ ਭਰਜਾਈ ਦੇ ਨਾਲ, ਉਹ ਮੁੰਡੇ ਦੀ ਉਮਰ ਕਿੰਨੀ ਕੁ ਹੈ?
ਹਾਂਜੀ, ਤਕਰੀਬਨ ਵੀਹ ਇੱਕੀ ਸਾਲ ਦੀ ਉਮਰ ਹੋ ਜੀ ਉਹਨਾਂ ਦੀ। ਹਾਂਜੀ।
ਤੇ ਤੁਹਾਡੀ ਭਰਜਾਈ ਦੀ ਉਮਰ ਕਿੰਨੀ ਸੀ, ਤੁਹਾਡੇ ਭਰਾ ਦੀ?
ਮੇਰਾ ਬ੍ਰਦਰ ਇਕਵੰਜਾ ਕੁ ਸਾਲ ਦੀ ਉਮਰ ਹੈ ਜੀ।
ਇਕਵੰਜਾ ਸਾਲ।
ਹਾਂਜੀ।
ਜੀ।
ਤੇ ਉਹ ਇਹ ਕਦੋਂ ਦੇ ਤੁਹਾਨੂੰ ਪਤਾ ਲੱਗਦੇ ਵੀ ਜਦੋਂ ਦਾ ਤੁਹਾਡੀ ਨਜ਼ਰ ਚ ਆਉਂਦਾ ਸਭ ਇਹ ਸੰਬੰਧ ਕਦੋਂ ਦੇ ਸੀਗਾ, ਇਹ ਅ, ਜਿਹੜਾ ਰਿਲੇਸ਼ਨ ਚੱਲ ਰਿਹਾ ਸੀ ਕਦੋਂ ਕੁ ਦਾ ਸੀ?
ਇਹ ਤਕਰੀਬਨ ਛੇ ਕੁ ਮਹੀਨੇ ਦੇ ਕਰੀਬ ਹੋ ਚੱਲਿਆ ਸੀਗਾ ਜੀ। ਉਹ ਉਹਦੇ ਨੋਟ 'ਤੇ ਵੀ ਲਿਖਿਆ ਹੋਇਆ ਜੀ ਵੀ ਛੇ ਮਹੀਨੇ ਤੋਂ ਸਾਨੂੰ ਬਲੈਕਮੇਲ ਕਰ ਰਿਹਾ। ਅਤੇ ਉਸ ਤੋਂ ਬਾਅਦ ਸਾਨੂੰ ਜਦੋਂ ਹੋਇਆ ਤਾਂ ਉਹਦੀ ਜਾਣਕਾਰੀ ਉਹਨਾਂ ਦੇ ਘਰੇ ਵੀ ਦਿੱਤੀ, ਤਾਂ ਤੁਹਾਨੂੰ ਦੱਸਿਆ ਜੀ ਮੈਂ ਵੀ ਉਹਨਾਂ ਨੇ ਸਾਡੀ ਕੋਈ ਗੱਲ ਸੁਣਨ ਦੀ ਬਜਾਏ ਉੱਤੋਂ ਇਲਜ਼ਾਮ ਲਾਇਆ ਵੀ ਸਾਡੇ ਮੁੰਡੇ ਨੂੰ ਜੇ ਕੁਛ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ।
ਛੇ ਮਹੀਨੇ ਪਹਿਲਾਂ ਗਏ ਸੀ ਉੱਥੇ?
ਨਹੀਂ, ਉਹ ਛੇ ਮਹੀਨੇ ਪਹਿਲਾਂ ਨਹੀਂ ਸੀਗੇ, ਉਹ ਥੋੜ੍ਹੇ ਦਿਨ ਪਹਿਲਾਂ ਹੀ ਜਾ ਕੇ ਆਏ।
ਨਹੀਂ, ਜਿਹੜੀਆਂ ਫੋਟੋਆਂ ਖਿੱਚ ਕੇ ਬਲੈਕਮੇਲ ਕਰਦੇ, ਫੋਟੋ ਖਿੱਚੀ ਫਿਰ?
ਬਲੈਕਮੇਲ ਕਰਦਾ ਸੀਗਾ ਜੀ। ਇਹ ਮੇਰੇ ਬ੍ਰਦਰ ਨੂੰ ਕੋਈ ਵੀਡੀਓ ਜਾਂ ਫੋਟੋ ਵੀ ਦਿਖਾਈ ਹੈ, ਉਹ ਮੈਨੂੰ ਸੰਗ ਦਾ ਦੱਸਦਾ ਨਹੀਂ ਸੀਗਾ ਵੀ ਮੈਂ ਪਰਿਵਾਰ 'ਚ ਕੀ ਦੱਸਾਂ। ਉਹ ਇਸੇ ਉੱਚੀ ਉਹ ਨਰਮਾਈ ਦੇ ਕਾਰਨ ਹੀ ਉਹਦੀ ਮੌਤ ਹੋਈ ਹੈ। ਜੇ ਕਿਤੇ ਉਹ ਕਿਸੇ ਮਤਲਬ ਸਾਡੇ ਬਾਰੇ ਪਹਿਲਾਂ ਦੱਸਿਆ ਹੁੰਦਾ ਜਾਂ ਕੋਈ ਉਹ ਹੁੰਦਾ ਤਾਂ ਉਹ ਆਪਦਾ ਸੁਸਾਈਡ ਨਹੀਂ ਸੀ ਕਰਦਾ, ਹੋ ਸਕਦਾ ਉਹਨੂੰ ਮਾਰਦਾ।
ਹੱਕ ਵੀ ਇਹ ਸੀਗਾ ਵੀ ਉਹਨੂੰ ਮਾਰਦਾ ਜਦੋਂ ਬੰਦਾ ਇਹ ਕੰਮ ਕਰਦਾ, ਪਰ ਜਦੋਂ ਹੁਣ ਸਿਰ ਉੱਤੋਂ ਦੀ ਪਾਣੀ ਲੰਘਾਤਾ, ਉਹ ਬੰਦਿਆਂ ਨੇ ਮਜਬੂਰ ਕਰਤਾ, ਇਹਨਾਂ ਦੀ ਵਜ੍ਹਾ ਨਾਲ ਮਰਿਆ ਜੀ।
ਜੀ, ਸਮਝਾਉਣ ਦੇ ਬਾਵਜੂਦ ਉਹ ਹਟਿਆ ਮੁੰਡਾ ਕਿ ਬਸ ਹਟ?
ਨਹੀਂ ਹਟਿਆ ਨਹੀਂ ਜੀ, ਉਦੋਂ ਉਦੋਂ ਬਾਅਦ 'ਚ ਵੀ ਆਉਂ ਆਉਂਦਾ ਰਿਹਾ ਜੀ।
ਉਹ ਜਿਹੜਾ ਮੁੰਡਾ ਤੁਹਾਡੇ ਘਰੇ ਆਉਂਦਾ ਸੀ, ਉਹ ਵਿਆਹਿਆ ਵਰਿਆ ਸੀ ਤੇ ਕੁਆਰਾ ਸੀ?
ਨਹੀਂ ਜੀ, ਉਹ ਮੁੰਡਾ ਕੁਮਾਰਾ ਸੀਗਾ ਅਤੇ ਉਹ ਦੋਨੇ ਭਰਾ ਜੀ ਦੋਨੇ ਕੁਮਾਰੇ ਨੇ ਜੀ।
ਦੋਨੇ ਕੁਆਰੇ ਸੀ।
ਹਾਂਜੀ।
ਇਸ ਮਸਲੇ ਨੂੰ ਲੈ ਕੇ ਕਹਿੰਦੇ ਵੀ ਤੁਹਾਡੀਆਂ ਪੰਚਾਇਤਾਂ ਵੀ ਹੋਈ ਸੀ ਇੱਕ ਦੋ ਵਾਰੀ, ਹਨਾ, ਇਕੱਠ ਵੀ ਹੋਇਆ ਸੀ।
ਅਸੀਂ ਪਰਿਵਾਰਕ ਮੈਂਬਰ ਜਾ ਕੇ ਉਹਨਾਂ ਨੂੰ ਕਹਿ ਕੇ ਆਏ ਸੀਗੇ ਜੀ ਵੀ ਤੁਸੀਂ ਇਹ ਕੰਮ ਨਾ ਕਰੋ। ਜਿੱਦੇ ਤੁਹਾਨੂੰ ਮੈਂ ਦੱਸਿਆ ਜੀ, ਇਹਨਾਂ ਨੇ ਇਹ ਗੱਲ ਮੂਹਰੋਂ ਜਵਾਬ ਦਿੱਤਾ ਵੀ ਇਹ ਜੇ ਸਾਡੇ ਮੁੰਡੇ ਨੂੰ ਕੁਛ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ। ਹੁਣ ਤੁਸੀਂ ਦੱਸੋ ਜੀ, ਇੱਕ ਤਾਂ ਬੰਦਾ ਕੋਈ ਗਲਤ ਸੰਬੰਧ ਬਣਾਉਂਦਾ, ਕੋਈ ਉਹ ਕਰਦਾ, ਹੁਣ ਉਹਦੀ ਜ਼ਿੰਮੇਵਾਰ ਅਸੀਂ ਥੋੜ੍ਹੀ ਹੋਵਾਂਗੇ ਜੀ। ਉਹਨਾਂ ਨੇ ਪਰਿਵਾਰ ਨੇ ਬੱਚੇ ਨੂੰ ਸਮਝਾਉਣਾ ਸੀ ਆਪਦੇ ਨੂੰ, ਬੱਚੇ ਨੂੰ ਸਮਝਾਉਣ ਦੀ ਬਜਾਏ ਸਾਨੂੰ ਧਮਕੀਆਂ ਦੇ ਰਹੇ।
ਜਿਹੜਾ ਗੁਆਂਢ ਹੁੰਦਾ, ਗੁਆਂਢ ਤਾਂ ਇੱਕ ਪਰਿਵਾਰ ਹੁੰਦਾ ਆਪਣਾ ਸਾਰਾ, ਆਪਾਂ ਸਾਰੇ ਗੁਆਂਢ ਦੇ ਵਿੱਚ ਰਲ ਮਿਲ ਕੇ ਰਹਿੰਦੇ ਆ, ਤੇ ਗੁਆਂਢ ਦੇ ਵਿੱਚ ਐਡੀ ਘਟੀਆ ਕਿਸੇ ਨੇ ਹਰਕਤ ਕਰਦੇ ਨਹੀਂ ਜਿਵੇਂ ਤੁਸੀਂ ਦੱਸ ਰਹੇ ਹੋ।
ਹਾਂਜੀ
ਤੁਹਾਡੇ ਦੋ ਤਿੰਨ ਘਰ ਛੱਡ ਕੇ ਘਰ ਆ ਉਹਨਾਂ ਦਾ।
ਹਾਂਜੀ ਹਾਂਜੀ, ਸਾਡੇ ਤੋਂ ਸਾਹਮਣੇ ਵਾਲੀ ਸਾਈਡ ਤੋਂ ਦੋ ਘਰ ਛੱਡ ਕੇ ਹੀ ਹੈ ਜੀ। ਪਰ ਮੈਂ ਉਹਨਾਂ ਨੂੰ ਐਂ ਨਹੀਂ ਸਮਝਦਾ ਵੀ ਉਹ ਸਾਡਾ ਗੁਆਂਢ ਚੰਗਾ ਜੀ, ਇਹ ਚੰਗਾ ਗੁਆਂਢ ਨਹੀਂ ਕਹਿ ਸਕਦੇ ਆਪਾਂ, ਇੱਕ ਜਲਾਦ ਆ ਗਏ ਸਾਡੇ ਵਾਸਤੇ ਤਾਂ ਉਹ। ਸਾਡਾ ਤਾਂ ਪਰਿਵਾਰ ਖਤਮ ਕਰਤਾ ਜੀ ਉਹਨਾਂ ਨੇ। ਹੁਣ ਅਸੀਂ ਪਿੱਛੇ ਨਹੀਂ ਹਟਾਂਗੇ ਜੀ, ਜੋ ਵੀ ਸੰਘਰਸ਼ ਵਿੱਢਣਾ ਅਸੀਂ ਉਹ ਵਿੱਢ ਕੇ ਆਪਦਾ ਇਨਸਾਫ ਲੈ ਕੇ ਹਟਾਂਗੇ। ਜੇ ਪ੍ਰਸ਼ਾਸਨ ਇਨਸਾਫ ਦੇ ਦੂ ਸਾਨੂੰ ਤਾਂ ਠੀਕ ਹੈ, ਨਹੀਂ ਆਪਦੇ ਤਰੀਕੇ ਨਾਲ ਲਵਾਂਗੇ ਜੀ।
ਹੁਣ ਐਫ ਆਈ ਆਰ ਦਰਜ ਹੋ ਗਈ?
ਐਫ ਆਈ ਆਰ ਦਰਜ ਹੋਈ ਹੈ ਜੀ, ਚਾਰ ਜਣਿਆਂ ਦੇ ਨਾਂ ਵੀ ਆਏ ਨੇ, ਮਾਂ ਮਾਂ ਪਿਓ ਦੇ, ਦੋਨੇ ਬ੍ਰਦਰ ਦੇ। ਪਰ ਉਹ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਅਰੈਸਟ ਇੱਕ ਹਾਲੇ ਇੱਕ ਮੁੰਡੇ ਦੀ ਉਹ ਕੀਤੀ ਹੈ, ਪਰ ਉਹ ਅਰੈਸਟ ਨਹੀਂ ਹੈ ਕਹਿ ਸਕਦੇ, ਉਹ ਪੇਸ਼ ਕਰਕੇ ਆਏ ਨੇ ਆਪ ਆਪ ਪੇਸ਼ ਕਰਕੇ ਆਏ ਨੇ।
ਨਹੀਂ, ਉਹ ਆਪ ਕਰਕੇ ਪੇਸ਼।
ਮੈਂ ਮਤਲਬ ਇਹ ਕਹਿਣਾ ਚਾਹੁੰਦਾ ਵੀ ਇਹਨਾਂ 'ਤੇ ਦੋ ਧਾਰਾਵਾਂ ਹੋਰ ਲੱਗਦੀਆਂ ਨੇ, ਜਿਹੜੀ ਕਿ ਇੱਕ ਤਾਂ ਬਲੈਕਮੇਲਿੰਗ ਛੇ ਮਹੀਨਿਆਂ ਤੋਂ ਜਿਹੜਾ ਨੋਟ ਦੇ ਵਿੱਚ ਵੀ ਲਿਖਿਆ ਹੋਇਆ ਵੀ ਉਹ ਮੁੰਡਾ ਮਤਲਬ ਕਿ ਸਾਡੇ ਮੇਰੇ ਭਰਾ ਭਰਜਾਈ ਨੂੰ ਬਲੈਕਮੇਲ ਕਰ ਰਿਹਾ ਸੀ। ਜਦੋਂ ਬਲੈਕਮੇਲਿੰਗ ਦੀ ਧਾਰਾ ਨਹੀਂ ਲੱਗੀ ਅਤੇ ਇੱਕ ਮਤਲਬ ਧਾਰਾ ਹੋਰ ਬਣਨੀ ਹੈ, ਪਤਾ ਨਹੀਂ ਤਿੰਨ ਸੌ ਛਿਹੱਤਰ ਦੱਸਿਆ ਸੀ ਵਕੀਲ ਨੇ, ਉਹ ਜਿੰਨਾ ਚਿਰ ਨਹੀਂ ਲੱਗਦੀਆਂ ਅਸੀਂ ਸੰਸਕਾਰ ਨਹੀਂ ਕਰਾਂਗੇ। ਸੰਸਕਾਰ ਕਰਨ ਜੇ ਤਾਂ ਉਹ ਲੱਗ ਗਿਆ, ਉਹਨਾਂ ਨੂੰ ਅਰੈਸਟ ਪਾ ਲਿਆ, ਫਿਰ ਸੰਸਕਾਰ ਕਰਾਂਗੇ, ਨਹੀਂ ਅਸੀਂ ਧਰਨਾ ਲਾਵਾਂਗੇ, ਰੋਡ ਜਾਮ ਕਰਾਂਗੇ।
ਹੁਣ ਡੈੱਡ ਬੋਡੀਆਂ ਕਿੱਥੇ ਦੋਨੇ?
ਡੈੱਡ ਬੋਡੀਆਂ ਮੋਰਚਰੀ ਹਸਪਤਾਲ 'ਚ ਉੱਥੇ ਬਰਨਾਲੇ ਜੀ।
ਉੱਥੇ ਪਈਆਂ।
ਹਾਂਜੀ
ਬਈ ਜਿਹੜੀ ਘਟਨਾ ਹੁੰਦੀ ਹੈ, ਜਿਹੜੇ ਦਾ ਰਾਤ ਦੀ ਪੰਜ ਛੇ ਦੀ ਰਾਤ ਹੈ, ਉਹ ਰਾਤ ਪੂਰਾ ਕੀ ਹੋਇਆ?
ਹਾਂਜੀ ਹਾਂਜੀ।
ਤੁਹਾਨੂੰ ਕੁਛ ਅੰਦਾਜ਼ਾ ਲੱਗਿਆ ਜਾਂ ਪ- ਪਤਾ ਲੱਗਿਆ ਵੀ ਕੀ ਉਹਨਾਂ ਨੇ ਅ, ਖਾ ਕੇ ਜਾਨ ਦਿੱਤੀ ਜਾਂ ਕਿਸ ਤਰੀਕੇ ਨਾਲ ਸੁਸਾਈਡ ਹੋਇਆ?
ਸਲਫਾਸ ਖਾਧੀ ਹੈ ਜੀ। ਜਦੋਂ ਬੰਦਾ ਮਰ ਚੁੱਕਿਆ ਹੁੰਦਾ ਇੱਕ ਤਰ੍ਹਾਂ, ਪਹਿਲਾਂ ਕਿਸੇ ਬੰਦੇ ਨੂੰ ਮਰਨ ਨੂੰ ਜੀਅ ਨਹੀਂ ਕਰਦਾ। ਮਜਬੂਰ ਹੋਏ ਨੇ ਮੇਰੇ ਭਰਜਾਈ ਅਤੇ ਮੇਰੇ ਭਾਈ, ਦੋਨੋਂ ਜਣੇ ਮਜਬੂਰ ਹੋ ਕੇ ਉਹ ਕੀਤਾ। ਇਹਨਾਂ ਨੇ ਮਤਲਬ ਕਿ ਮਾਰਨ ਲਈ ਮਜਬੂਰ ਪੰਡਤਾਂ ਨੇ ਕੀਤਾ।
ਹੁਣ ਸਾਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਟਿਕ ਕੇ ਨਹੀਂ ਬੈਠਣਾ ਜੀ, ਇਹੀ ਗੱਲ ਕਹਿੰਦੇ ਜੀ।
ਨੋਟਿਸ ਦੇ ਵਿੱਚ ਤੁਹਾਡਾ ਬ੍ਰਦਰ ਪਰਿਵਾਰ ਦੇ ਕਿੰਨੇ ਮੈਂਬਰਾਂ ਦੇ ਨਾਂ ਲਿਖ ਕੇ ਗਿਆ ਉਹਨਾਂ ਦੇ?
ਚਾਰੇ ਜਾਣੇ ਜੀ, ਬ- ਮਤਲਬ ਕਿ ਵੀ ਉਹਨਾਂ ਦਾ ਸਾਰਾ ਪਰਿਵਾਰ ਕਹਿ ਕੇ ਗਿਆ ਜੀ। ਉਹ 'ਚ ਵੀਡੀਓ ਵੀ ਆਈਆਂ ਨੇ, ਵੀਡੀਓ 'ਚ ਵੀ ਬੋਲਿਆ ਗਿਆ ਵੀ ਟੀਟੇ ਪਰਿਵਾਰ ਦਾ, ਟੀਟੇ ਪੰਡਤ ਦਾ ਪਰਿਵਾਰ ਹੈ ਜਿਹੜਾ, ਉਹ ਸਾਰਾ ਜ਼ਿੰਮੇਵਾਰ ਹੈ ਜੀ। ਚਾਰੇ ਜਾਣੇ ਆ ਜੀ, ਉਹ ਚਾਰੇ ਜ਼ਿੰਮੇਵਾਰ ਹੈ।
ਜੀ, ਤੜਕੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ ਕਿ ਜਿਹੜੇ ਇਹਨਾਂ ਨੇ ਸੁਸਾਈਡ ਕਰ ਲਿਆ ਤੇ ਕਿਵੇਂ ਪਤਾ ਲੱਗਦਾ ਤੁਹਾਨੂੰ?
ਇਹ ਜੀ ਆਪਣਾ ਬੇਟਾ ਜਿਹੜਾ ਆਪਣਾ ਬ੍ਰਦਰ ਦਾ, ਇਹ ਸਕੂਲ ਜਾਣ ਦਾ ਹੁੰਦਾ ਹੈਗਾ। ਸਕੂਲ ਦੇ ਟਾਈਮ ਤੇ ਜਦੋਂ ਉੱਠ ਕੇ ਬਾਹਰ ਨਾ ਆਇਆ ਤਾਂ ਮੇਰੇ ਨਾਲਲੇ ਘਰ 'ਚ ਦੂਸਰੇ ਭਾਬੀ ਨੇ, ਉਹਨਾਂ ਨੇ ਉੱਠ ਕੇ ਦੇਖਿਆ ਵੀ ਬੱਚਾ ਨਹੀਂ ਆਇਆ, ਆਪਣੀਆਂ ਗੁੜੀਆਂ ਨਾਲ ਤਿਆਰ ਕਰੀ ਬੈਠੇ ਵੀ ਸਕੂਲ ਜਾਣ ਨੂੰ, ਤੇ ਵੀ ਦੇਖੀਏ ਤਾਂ ਸਹੀ ਵੀ ਕੋਈ ਢਿੱਲਾ ਮੱਠਾ ਜਾਂ ਕੋਈ ਊਂ ਮਤਲਬ ਇਹ ਕਿਉਂ ਨਹੀਂ ਉੱਠਿਆ। ਤਾਂ ਜਦੋਂ ਬਾਹਰ ਖੜਕਾਇਆ, ਬਾਹਰ ਨਾ ਖੁੱਲ੍ਹਿਆ ਕਿਸੇ ਨੇ। ਫਿਰ ਉਹ ਤੋਂ ਬਾਅਦ ਜ਼ਿਆਦਾ ਮਤਲਬ ਧੱਕਾਸ਼ਾਹੀ ਕੀਤੀ, ਜਦੋਂ ਬਾਹਰ 'ਚ ਰੌਲਾ ਰੱਪਾ ਪਾਇਆ ਤਾਂ ਬੇਟਾ ਇੱਕੇ ਲੱਤ ਉੱਠ ਕੇ ਆਇਆ ਵੀ ਕੀ ਹੋ ਗਿਆ, ਵੀ ਚਾਚੀ ਜੀ ਕੀ ਗੱਲ ਹੋ ਗਈ। ਜਦੋਂ ਅੰਦਰ ਆ ਕੇ ਉਹਨੇ ਬਾਹਰ ਖੋਲ੍ਹਿਆ ਤਾਂ ਅੰਦਰਲਾ ਇੱਧਰਲਾ ਬਾਹਰ ਦੇਖਿਆ ਸੀ, ਤੇ ਮੈਂ ਉਦੋਂ ਲੇਟ ਸੀਗਾ, ਮੈਂ ਪਿੰਡ ਤੋਂ ਬਾਹਰਲੇ ਪਾਸੇ ਰਹਿੰਦਾ ਜੀ, ਸੜਕ 'ਤੇ ਮੇਰਾ ਘਰ। ਉਦੋਂ ਪਹਿਲਾਂ ਜਾਣੀ ਕਿ ਸਾਡੇ ਘਰ ਇਕੱਠ ਹੋ ਚੁੱਕਿਆ ਸੀ, ਤੇ ਇਹਨਾਂ ਨੇ ਦੇਖਿਆ ਤਾਂ ਮੈਨੂੰ ਫੋਨ ਕਰਿਆ ਵੀ ਐਂ ਗੱਲਬਾਤ ਹੋ ਗਈ। ਉਹ ਦੋਨੋਂ ਡੈੱਡ ਸੀਗੇ ਜੀ ਉਸ ਟਾਈਮ ਤਾਂ, ਕੁਛ ਹੈ ਹੀ ਨਹੀਂ ਸੀ ਵਿੱਚ।
ਜੀ।
ਹਾਂਜੀ।
ਜਿਹੜਾ ਬੱਚਾ ਸੀ, ਉਹ ਬੱਚੇ ਨੂੰ ਕਹਿੰਦੇ ਵੀ ਰਾਤ ਨੂੰ ਉਹਨਾਂ ਨੇ ਅੱਧੀ ਕੁ ਰਾਤ ਜਦੋਂ ਹੁੰਦੀ ਹੈ ਤੇ ਅਲੱਗ ਕਮਰੇ ਦੇ ਵਿੱਚ ਪਾਤਾ ਸੀ, ਰਾਤ ਨੂੰ ਇਕੱਠੇ ਸੁੱਤੇ ਸੀ ਤਿੰਨੇ।
ਦੇਖੋ, ਜਿਵੇਂ ਬੱਚੇ ਦੇ ਦੱਸਣ ਦੇ ਮੁਤਾਬਕ ਉਹ ਕਹਿੰਦਾ ਜੀ ਮੈਨੂੰ ਠੰਡ ਲੱਗਦੀ ਹੈ, ਜਿਵੇਂ ਬੱਚੇ ਨੂੰ ਕੋਈ ਬੁਖਾਰ ਬਖੂਰ ਹੋ ਸਕਦਾ ਮਾੜਾ ਮੋਟਾ, ਉਹ ਮ- ਕਹਿੰਦਾ ਵੀ ਮੈਨੂੰ ਠੰਡ ਲੱਗਦੀ ਹੈ, ਤੁਸੀਂ ਪੱਖਾ ਲਾ ਕੇ ਪਏ ਹੋ। ਤੇ ਮੈਂ ਉਹ ਕਹਿੰਦੇ ਵੀ ਚੱਲ ਤੂੰ ਦੂਸਰੇ ਕਮਰੇ 'ਚ ਪੈ ਜਾ, ਵੀ ਸਾਨੂੰ ਤਾਂ ਨਹੀਂ ਲੱਗ ਰਹੀ ਠੰਡ। ਤੇ ਉਹ ਬੱਚਾ ਉੱਠ ਕੇ ਉਹ ਸਾਹਮਣੇ ਕਮਰੇ 'ਚ ਪੈ ਗਿਆ ਜੀ। ਉਸ ਤੋਂ ਬਾਅਦ ਹੋ ਸਕਦਾ ਵੀ ਉਹਨੂੰ ਜਾਣ ਕੇ ਵੀ ਪਤਾ ਹੋਵੇ ਵੀ ਇਹਨੂੰ ਡਰ ਨਾ ਜਾਵੇ ਜਵਾਕ, ਜਾਂ ਕੋਈ ਉਹ ਨਾ ਹੋਵੇ, ਆਪਦਾ ਮਿ- ਮ- ਮਿਥਿਆ ਪਿਆ ਹੋਵੇ ਗੱਲ, ਤੇ ਵੀ ਉਸ ਤੋਂ ਬਾਅਦ ਉਹ ਆਪਦਾ ਕੰਮ ਕਾਰਵਾਈ ਕਰ ਲਈ।
ਕਦੇ ਅੰਦਾਜ਼ਾ ਹੋਇਆ ਵੀ ਇੰਨੇ ਮਾਨਸਿਕ ਹਾਲਾਤ ਮਾੜੇ ਆ ਉਹਨਾਂ ਦੇ, ਇੰਨੀ ਪਰੇਸ਼ਾਨੀ ਦੇ ਵਿੱਚ, ਤੁਹਾਨੂੰ ਕਦੇ ਅੰਦਾਜ਼ਾ ਹੋਇਆ ਵੀ ਇਹੋ ਜਿਹਾ ਹਾਲਾ ਵੀ ਕਦਮ ਵੀ ਚੁੱਕ ਲੈਣਗੇ?
ਅਸਲ ਕੀ ਹੈ ਨਾ ਜੀ, ਦੋਨੋਂ ਜਾਣੀ ਨਰਮ ਬਹੁਤ ਜ਼ਿਆਦਾ ਸੀ, ਕੋਈ ਇਸ ਤਰ੍ਹਾਂ ਦੀ ਗੱਲ ਸੋਈ ਨਹੀਂ ਸੀ ਕਰਦੇ। ਉਹ ਇਸੇ ਗੱਲ ਤੋਂ ਹੀ ਡਰੀ ਗਏ ਵੀ ਸਾਡੀ ਬਦਨਾਮੀ ਹੋ ਜੂ, ਐਂ ਹੋ ਜੂ, ਵੀ ਸਾਡੇ ਸਾਹਮਣੇ ਨਾ ਕੋਈ ਗੱਲ ਹੋ ਜੇ। ਉਸ ਤੋਂ ਪਹਿਲਾਂ ਸੁਸਾਈਡ ਨੋਟ ਲਿਖ ਕੇ ਤੇ ਆਪਦੀ ਵੀਡੀਓ ਬਣਾ ਕੇ ਆਪਦੇ ਆਪ ਨੂੰ ਖਤਮ ਕਰ ਲਿਆ, ਨਾ ਕਿ ਵੀ ਕਿਸੇ ਨੂੰ ਕੁਛ ਕਹੇ।
ਇੱਕ ਨਰਮਾਈ ਕਰਕੇ ਹੋਇਆ ਵੀ ਨਰਮ ਬੰਦਾ ਕਰਕੇ ਸਭ ਕੁਝ ਅੰਦਰ ਅੰਦਰ ਸਹਿਣ ਕਰਦਾ ਗਿਆ।
ਹਾਂਜੀ ਹਾਂ।
ਵੀ ਅੰਦਰ ਅੰਦਰ ਝੱਲਦਾ ਰਿਹਾ, ਦੱਸਿਆ ਨਹੀਂ ਕਿਸੇ ਨੂੰ। ਜਿਵੇਂ ਤੁਸੀਂ ਭਰਾ ਸੀ, ਆਮ ਤੌਰ ਤੇ ਭਰਾ ਭਰਾਵਾਂ ਨਾਲ ਦੁੱਖ ਸਾਂਝਾ ਕਰਦੇ ਆ, ਜੇ ਉਹਨੂੰ ਕੋਈ ਤਕਲੀਫ ਸੀ ਤੁਹਾਡੇ ਨਾਲ ਗੱਲਬਾਤ ਕਰਦਾ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰੀ ਉਹਨੇ ਕਦੇ?
ਉਹ ਕੋਈ ਗੱਲ ਕਰ ਹੀ ਨਹੀਂ ਸੀ ਰਿਹਾ ਜੀ ਜਮੀ, ਨਾ ਆਪਣੇ ਰਿਸ਼ਤੇਦਾਰਾਂ ਨਾਲ, ਜਿ- ਜਿਵੇਂ ਹੁਣ ਉਹ- ਉਹਨਾਂ ਦੇ ਰਿਸ਼ਤੇਦਾਰ ਮਤਲਬ ਮੇ- ਉਹਦੇ ਸਹੁਰਾ ਪਰਿਵਾਰ ਚੋਂ ਹੋ ਗਏ ਜਾਂ ਮਤਲਬ ਸਾਨੂੰ ਭਾਈਆਂ ਨੂੰ ਕਿਸੇ ਨੂੰ ਵੀ ਦੱਸ ਦਿੰਦਾ ਤਾਂ ਕੋਈ ਅਸੀਂ ਹੱਲ ਕਰ ਲੈਂਦੇ। ਉਹ ਨਰਮਾਈ ਲੈ ਗਈ ਉਹਨੂੰ, ਨਜਾਇਜ਼ ਨਰਮਾਈ ਸੀ, ਉਹ ਪਰੇਸ਼ਾਨ ਕਰੀ ਗਏ। ਪਰੇਸ਼ਾਨ ਕਰਨ ਦੇ ਵਿੱਚ ਮਤਲਬ ਕਿ ਉਹ ਮਜਬੂਰ ਹੋ ਕੇ ਇਹ ਆਪਦਾ ਸੁਸਾਈਡ ਕਰ ਗਏ।
ਜੇ ਜਿਹੜੀਆਂ ਤਸਵੀਰਾਂ ਬਈ ਉਹ ਕਹਿੰਦੇ ਆ ਵੀ ਉਹਨਾਂ ਦੀਆਂ ਗਲਤ ਤਸਵੀਰਾਂ ਤੋਂ ਬਣਾਈਆਂ ਹੋਈਆਂ ਸੀ ਉਹਨਾਂ ਨੇ, ਉਹ ਉਹਨਾਂ ਦੇ ਫੋਨ 'ਚ ਉਹਨਾਂ ਨੇ ਸੈਂਡ ਕੀਤੀਆਂ ਜਾਂ ਹੁਣ ਮਿਲੀਆਂ ਜਾਂ ਹਲੇ ਤੱਕ ਨਹੀਂ ਮਿਲੀਆਂ ਉਹ?
ਉਹ ਸਾਨੂੰ ਨਹੀਂ ਮਿਲੀਆਂ ਜੀ।
ਅੱਛਾ।
ਉਹ ਪੁਲਿਸ ਨੂੰ ਜਾਂ ਤਾਂ ਉਹਨਾਂ ਦੇ ਮੋਬਾਈਲ 'ਚੋਂ ਪਤਾ ਲੱਗੂ, ਹੋ ਸਕਦਾ ਉਦੋਂ ਬਾਅਦ 'ਚ ਡਿਲੀਟ ਕਰਤੇ ਹੁਣ ਉਹਨਾਂ ਨੇ, ਜਦੋਂ ਬੰਦੇ ਨੂੰ ਦੋ ਦਿਨ ਲੰਘ ਗਏ ਉੱਤੋਂ ਦੀ, ਕੋਈ ਹਜੇ ਅਰੈਸਟ ਨਹੀਂ, ਕੋਈ ਹੋਰ ਨਹੀਂ। ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ, ਜਾਂ ਤਾਂ ਉਹ ਮਰਨ ਵਾਲੇ ਨੂੰ ਪਤਾ ਸੀ ਜਾਂ ਉਹਨਾਂ ਨੂੰ ਪਤਾ ਹੈ।
ਜੀ।
ਸਾਡੇ ਕੋਲੇ ਤਾਂ ਹੁਣ ਉਹਦਾ ਕੋਈ ਉਹ ਨਹੀਂ।
ਜੇ ਜਦੋਂ ਇਹ ਘਟਨਾ ਘਟਦੀ ਹੈ ਤੜਕੇ ਪੁਲਿਸ ਫਿਰ ਕਿੰਨੇ ਕੁ ਵਜੇ ਆ ਜਾਂਦੀ ਹੈ ਤੇ ਪੁਲਿਸ ਤੁਹਾਨੂੰ ਕੀ ਵਿਸ਼ਵਾਸ ਦਿਵਾਉਂਦੀ ਹੈ ਹੁਣ?
ਪੁਲਿਸ ਆ ਜਾਂਦੀ ਜੀ ਘੰਟੇ ਡੇਢ ਘੰਟੇ ਬਾਅਦ ਆਉਂਦੀ ਹੈ, ਜਦੋਂ ਤਕਰੀਬਨ ਅੱਠ ਕੁ ਵਜੇ ਤਾਂ ਮੈਂ ਆ ਜਾਂਦਾ ਜੀ, ਅਤੇ ਘੰਟੇ ਕੁ ਬਾਅਦ ਪੁਲਿਸ ਵੀ ਆ ਜਾਂਦੀ ਹੈ। ਹੁਣ ਉਹ ਉਹ ਕਹਿੰਦੇ ਵੀ ਸਾਰੇ ਸਬੂਤ ਇਕੱਠੇ ਕਰ ਲਏ ਅਸੀਂ, ਜਿਹੜੀ ਬਣਦੀ ਕਾਰਵਾਈ ਹੈ ਕਰਾਂਗੇ ਕਹਿ ਕੇ ਸਾਨੂੰ ਬਾਗੇ ਸੀਗੇ। ਹੁਣ ਜਾਣੀ ਕਿ ਕਾਰਵਾਈ ਸਾਨੂੰ ਤਸੱਲੀ ਨਹੀਂ ਹੋਈ।
ਕਿਸ ਤਰ੍ਹਾਂ ਨਹੀਂ ਲੱਗਦਾ ਤਸੱਲੀ? ਕੀ ਪੁਲਿਸ ਤੇ ਹੁਣ ਵਿਸ਼ਵਾਸ ਨਹੀਂ ਤੁਹਾਨੂੰ?
ਵਿਸ਼ਵਾਸ ਜਿੰਨਾ ਚਿਰ ਸਾਰੀਆਂ ਮਤਲਬ ਅਰੈਸਟ ਨਹੀਂ ਪਾਉਂਦੇ ਚਾਰੇ ਮੈਂਬਰਾਂ ਨੂੰ, ਉਹਨਾਂ ਚਿਰ ਅਸੀਂ ਵਿਸ਼ਵਾਸ ਕਿਵੇਂ ਕਰਾਂਗੇ ਜੀ?
ਹੁਣ ਉਹ ਪਰਿਵਾਰ ਸਾਰਾ ਫਰਾਰ ਹੈ ਇਸ ਵਕਤ?
ਇੱਕ ਬੱਚੇ ਨੂੰ ਜਿਹੜੇ ਨੇ ਹਰਕਤ ਕੀਤੀ ਸੀ ਉਹਨੂੰ ਤਾਂ ਪੇਸ਼ ਕਰ ਗਏ, ਉਹ ਆਪਦੇ ਹੱਥੀਂ ਪੇਸ਼ ਕਰਿਆ ਉਹਨਾਂ ਨੇ, ਅਤੇ ਦੂਜੇ ਤਿੰਨੇ ਫਰਾਰ ਨੇ। ਉਹਨਾਂ ਦੇ ਮਨ 'ਚ ਕੀ ਹੈ ਵੀ ਅਸੀਂ ਬਾਹਰ ਦੀ ਬਾਹਰ ਜ਼ਮਾਨਤਾਂ ਲਵਾਂਗੇ। ਸਾਨੂੰ ਵੀ ਹੁਣ ਐਡੇ ਕੁ ਤਾਂ ਹੁਣ ਆਪਾਂ ਨੂੰ ਵੀ ਨੌਲੇਜ ਹੁੰਦੀ ਹੈ, ਜਾਂ ਅਸੀਂ ਵੀ ਤੁਹਾਡੇ ਵਰਗੇ ਸੂਝਵਾਨ ਬੰਦਿਆਂ ਨਾਲ ਗੱਲ ਕਰਦੇ ਹਾਂ, ਕੋਈ ਮਤਲਬ ਵਕੀਲ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਨੇ ਕਿ ਵੀ ਤੁਸੀਂ ਸਾਰਿਆਂ ਨੂੰ ਅਰੈਸਟ ਕਰਾਓ ਅਤੇ ਬਾਕੀ ਵੀ ਮਤਲਬ ਇਹਦੇ ਜਿਹੜਾ ਧਾਰਾ ਬਣਦੀ ਉਹ ਲਵਾਓ। ਇਹ ਤਾਂ ਹੁਣ ਤੁਹਾਡਾ ਜਾਂ ਤਾਂ ਮੀਡੀਆ ਸਹਾਰਾ ਹੈਗਾ, ਜਾਂ ਮਤਲਬ ਕਿ ਵੀ ਅਸੀਂ ਕੋਈ ਸੰਘਰਸ਼ ਵਿੱਢਾਂਗੇ, ਕੋਈ ਧਰਨਾ ਲਾਵਾਂਗੇ, ਜਿੱਥੋਂ ਤੱਕ ਜਾਣਾ ਪਿਆ ਸਾਨੂੰ ਅਸੀਂ ਉੱਥੇ ਤੱਕ ਜਾਵਾਂਗੇ, ਇਨਸਾਫ ਅਸੀਂ ਲੈ ਕੇ ਹਟਾਂਗੇ। ਹੁਣ ਅਸੀਂ ਟਿਕ ਕੇ ਨਹੀਂ ਬਹਿੰਦੇ ਜੀ।
ਜੀ ਜੀ ਕੀ ਲੱਗਦਾ, ਅੰਦਾਜ਼ਾ ਕੀ ਲੱਗ ਰਿਹਾ ਤੁਹਾਨੂੰ ਵੀ ਜਿਹੜਾ ਉਹਨੇ ਆਪਣੇ ਆਪ ਗ੍ਰਿਫਤਾਰ ਕਰਾਇਆ ਤੇ ਕਿਉਂ ਕਰਾਇਆ? ਆਮ ਤੌਰ ਤੇ ਤਾਂ ਜਿਹੜਾ ਦੋਸ਼ੀ ਹੁੰਦਾ ਹੈ, ਜਦੋਂ ਘਟਨਾ ਘਟਦੀ ਹੈ ਤਾਂ ਉਹ ਫਰਾਰ ਹੋ ਜਾਂਦਾ, ਤਾਂ ਪੁਲਿਸ ਨੂੰ ਲੱਭਦੀ ਹੈ। ਉਹਨਾਂ ਨੇ ਆਪਦੇ ਬੱਚੇ ਨੂੰ ਆਪ ਗ੍ਰਿਫਤਾਰ ਕਰਾਤਾ।
ਦੇਖੋ, ਪਹਿਲਾਂ ਤਾਂ ਫਰਾਰ ਹੋਏ ਨੇ ਜੀ, ਕੱਲ੍ਹ ਦੇ ਤਾਂ ਉਹ ਆਏ ਨਹੀਂ ਸੀਗੇ, ਅੱਜ ਸਵੇਰੇ ਪੇਸ਼ ਹੋਇਆ ਬੱਚਾ। ਉਹ ਸਵੇਰੇ ਪੇਸ਼ ਹੋਣ ਦਾ ਕਾਰਨ ਇਹੀ ਹੈ ਵੀ ਅਸੀਂ ਬਾਹਰ ਦੀ ਬਾਹਰ ਜ਼ਮਾਨਤਾਂ ਲੈ ਲਾਂਗੇ, ਇੱਕ ਜਣੇ ਨੂੰ ਪੇਸ਼ ਕਰ ਦਿਓ, ਵੀ ਜਮਾਂ ਕੇਸ ਤਾਂ ਖਤਮ ਕਰ ਨਹੀਂ ਸਕਦੇ ਇਹਨੂੰ, ਹਾਈਲਾਈਟ ਹੋ ਚੁੱਕਿਆ। ਉਹ ਇੱਕ ਬੰਦੇ 'ਤੇ ਪਾਉਣਾ ਚਾਹੁੰਦੇ ਆ, ਹਾਲਾਂਕਿ ਚਾਰੇ ਦੋਸ਼ੀ ਨੇ। ਅਸੀਂ ਚਾਰਾਂ ਤੋਂ ਜਿੰਨਾ ਕਿ ਬਣਦੀ ਕਾਰਵਾਈ ਆ ਉਹ ਚਾਰਾਂ 'ਤੇ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਮੇਰੇ ਭਰਾ ਨੇ ਬੋਲਿਆ ਗਾ ਵੀ ਜਾਂ ਤਾਂ ਉਹਨੂੰ ਫਾਂਸੀ ਹੋਵੇ ਜਾਂ ਉਹਨੂੰ ਉਮਰ ਕੈਦ ਹੋਵੇ। ਹੁਣ ਪ੍ਰਸ਼ਾਸਨ ਮਤਲਬ ਕਿ ਵੀ ਪ੍ਰਸ਼ਾਸਨ ਨੇ ਦੇਖਣਾ ਗਾ ਵੀ ਅਸੀਂ ਕੀ ਕਾਰਵਾਈ ਪਾਉਂਦੇ ਹਾਂ। ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਪਰਿਵਾਰ ਦਾ ਤੁਹਾਡੇ ਆਉਣਾ ਜਾਣਾ ਸੀਗਾ ਪਹਿਲਾਂ? ਕਿੰਨਾ ਚਿਰ ਤੋਂ ਚੱਲਦਾ ਸੀ ਆਉਣ ਜਾਣਾ ਤੇ ਕਿੰਨੇ ਚਿਰ ਤੋਂ ਬੰਦ ਸੀ ਆਉਣਾ ਜਾਣਾ?
ਇਹਨਾਂ ਦਾ ਜੀ ਘਰ ਹੀ ਥੋੜ੍ਹਾ ਚਿਰ ਹੋਇਆ ਇੱਥੇ, ਦੋ ਤਿੰਨ ਸਾਲ ਹੋ ਗਏ ਪਾਏ ਨੂੰ। ਪਹਿਲਾਂ ਇੱਥੇ ਇਹਨਾਂ ਦੀ ਰਿਹਾਇਸ਼ ਹੀ ਨਹੀਂ ਸੀ, ਰਿਹਾਇਸ਼ ਉੱਧਰ ਸੀ ਪਿੰਡ 'ਚ। ਅਤੇ ਹੁਣ ਯਾਨੀ ਕਿ ਮੇਰਾ ਘਰ ਵੀ ਉੱਧਰ ਪਾਏ ਨੂੰ ਚਾਰ ਸਾਲ ਹੋ ਗਏ ਜੀ, ਚਾਰ ਸਾਢੇ ਚਾਰ ਸਾਲ ਦਾ ਮੈਂ ਵੀ ਉੱਧਰ ਰਹਿੰਦਾ ਸੀ। ਉਹ ਹੁਣ ਗੁਆਂਢ 'ਚ ਹੈ ਜੀ, ਕੋਈ ਨਾ ਕੋਈ ਆਉਂਦਾ ਜਾਂਦਾ ਹੀ ਰਹਿੰਦਾ, ਹਰ ਇੱਕ ਘਰ 'ਚ ਇੱਕ ਦੂਜੇ ਦੇ ਆਉਂਦੇ ਆਪਾਂ, ਰੂਟੀਨ 'ਚ ਆਉਂਦੇ ਜਾਂਦੇ ਸੀਗੇ। ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਸਾਨੂੰ ਕੋਈ ਉਹੀ ਨਹੀਂ ਸੀ, ਨਾ ਸਾਨੂੰ ਕੋਈ ਡਾਊਟ ਸੀ ਪਹਿਲਾਂ। ਜੋ ਹਰਕਤਾਂ ਵੱਧਦੀਆਂ ਗਈਆਂ ਬੰਦੇ ਦੀਆਂ ਪਤਾ ਲੱਗਣ ਲੱਗ ਜਾਂਦਾ ਹੁੰਦਾ।
ਵੀ ਇਹ ਤੰਗ ਪਰੇਸ਼ਾਨ ਕਰਨ ਲੱਗ ਗਿਆ। ਅਫਸੋਸ।
ਜੇ ਜੇ ਆਪਾਂ ਗੱਲ ਕਰੀਏ, ਉਮਰ ਦਾ ਬਹੁਤ ਅ, ਫਰਕ ਸੀ ਮੁੰਡੇ ਦਾ ਤੇ ਤੁਹਾਡੀ ਭਰਜਾਈ ਦਾ। ਉਹ ਮੁੰਡੇ ਦੀ ਉਮਰ ਤੁਸੀਂ ਦੱਸ ਰਹੇ ਹੋ ਵੀਹ ਬਾਈ ਸਾਲ ਸੀ, ਤੇ ਹਾਂ ਤੁਹਾਡੀ ਭਰਜਾਈ ਦੀ ਉਮਰ ਪੰਜਾਹ ਕੁ ਦੇ ਸਾਲ ਨੇੜੇ ਸੀ।
ਬਸ ਵੀਹ ਇੱਕੀ ਸਾਲ। ਉਹ ਥੋੜ੍ਹੇ ਛੋਟੇ ਸੀਗੇ ਜੀ, ਬ੍ਰਦਰ ਮੇਰਾ ਵੱਡਾ ਸੀਗਾ, ਉਹ ਉਹਨਾਂ ਨਾਲੋਂ ਉਮਰ 'ਚ ਛੋਟੇ ਸੀ ਥੋੜ੍ਹੇ ਜਿਹੇ, ਕਿਤੇ ਤਕਰੀਬਨ ਹੋਊਗਾ ਅੱਠ ਦਸ ਸਾਲ ਦਾ ਫਰਕ ਜੀ। ਹਾਂ,
ਜੀ, ਉਹ ਰਿਸ਼ਤੇ 'ਚ ਕੀ ਲੱਗਦਾ ਸੀ, ਜਿਵੇਂ ਆਪਾਂ ਤਾਈ ਚਾਚੀ ਕਹਿ ਦਿੰਦੇ ਘਰਾਂ ਦੇ ਵਿੱਚ, ਕੀ ਕਹਿ
ਨਹੀਂ, ਉਹ ਸਾਡੀ ਜਾਤ ਬਰਾਦਰੀ 'ਚੋਂ ਨਹੀਂ ਸੀ, ਅਸੀਂ ਜ਼ਿਮੀਂਦਾਰ ਭਰਾ, ਉਹ ਪੰਡਤ ਨੇ। ਊਂ ਸਾਡਾ ਕੋਈ ਇਸ ਤਰ੍ਹਾਂ ਦਾ ਤਾਂ ਕੋਈ ਰਿਸ਼ਤਾ ਕਹਿ ਹੀ ਨਹੀਂ ਸਕਦੇ। ਊਂ ਆਪਾਂ ਸਾਰੇ ਪੰਡਤਾਂ ਨੂੰ ਬਾਬੇ ਵਾਂਗੂ ਕਹਿ ਹੀ ਦਿੰਦੇ ਹਾਂ, ਜਾਣੀ ਕਿ ਪੰਡਤ ਮੰਨਦੇ ਹਾਂ, ਉੱਚੇ ਮੰਨਦੇ ਹਾਂ ਆਪਾਂ। ਜੇ ਊਂ ਦੇਖਿਆ ਜਾਵੇ ਤਾਂ ਉਹਦੇ ਦਾਦੇ ਨੂੰ, ਜਾਣੀ ਕਿ ਮੁੰਡੇ ਦੇ ਨੂੰ ਅਸੀਂ ਬਾਬਾ ਕਹਿੰਦੇ ਸੀਗੇ। ਉਹਦਾ ਜਿਹੜਾ ਭਰਾ ਮਤਲਬ ਪਿਓ ਹੋ ਗਿਆ ਸਾਡੇ ਭਾਈਆਂ ਥਾਂ ਹੀ ਹੋ ਗਿਆ, ਇਹਦਾ ਤਾਂ ਫਿਰ ਉਹ ਬੱਚਾ ਹੋ ਗਿਆ ਇੱਕ ਤਰ੍ਹਾਂ ਦਾ।
ਹੂੰ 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 ਹੂੰ
ਜਿਹੜਾ ਮੇਰੀ ਭਰਜਾਈ ਦਾ ਤਾਂ ਉਹ ਭਤੀਜਾ ਲੱਗਿਆ ਇਸ ਤਰ੍ਹਾਂ।
ਉਹ ਚੀਜ਼ਾਂ ਲੱਗਿਆ, ਹਾਂ ਵੀ ਉਹ ਤਾਂ ਉਹਨਾਂ ਦੇ ਬੱਚਿਆਂ ਵਰਗਾ ਹੀ ਸੀ ਜੇ ਗੱਲ।
ਹਾਂ, ਬੱਚਿਆਂ ਵਰਗਾ ਸੀਗਾ ਜੀ। ਮੇਰਾ ਬੇਟਾ ਉਹਦੇ ਹਾਣੀ ਹੈਗਾ ਜੀ, ਮੇਰਾ ਬੇਟਾ ਉਹਦੇ ਹਾਣੀ ਹੈਗਾ।
ਹੂੰ ਹੂੰ
ਅਠਾਰਾਂ ਸਾਲ ਦਾ ਮੇਰਾ ਬੇਟਾ ਉਹ ਚੱਲਿਆ ਜੀ।
ਜਦੋਂ ਤੁਸੀਂ ਵਾਰ-ਵਾਰ ਲਾਂਭਾ ਲੈ ਕੇ ਜਾਂਦੇ ਸੀ, ਉਹਨਾਂ ਨੇ ਆਪਦੇ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ? ਤੁਹਾਡਾ ਕਹਿਣ ਦਾ ਭਾਵ ਇਹ ਆ, ਤੁਸੀਂ ਪਹਿਲਾਂ ਵੀ ਦੱਸ ਰਹੇ ਸੀ ਤੇ ਉਹ ਤੁਹਾਨੂੰ ਕੁਝ ਕਹਿ ਰਹੇ ਸੀ।
ਉਹ ਤਾਂ ਜੀ ਉਹ ਤਾਂ ਕਹਿੰਦੇ ਵੀ ਜੇ ਸਾਡੇ ਮੁੰਡੇ ਨੂੰ ਕੁਛ ਹੁੰਦਾ ਵੀ ਤੁਸੀਂ ਜ਼ਿੰਮੇਵਾਰ ਹੋ।
ਹੂੰ
ਹੁਣ ਦੱਸੋ ਵੀ ਉਲਾਂਭਾ ਮੰਨਣਾ ਚਾਹੀਦਾ ਜਾਂ ਮਤਲਬ ਕਿ ਸਾਨੂੰ ਦੋਸ਼ੀ ਬਣਾਉਣਾ ਚਾਹੀਦਾ?
ਹੂੰ
ਹੁਣ ਇਦੋਂ ਬਾਅਦ 'ਚ ਕੀ ਕਹਾਂਗੇ ਅਸੀਂ?
ਹੂੰ ਨਹੀਂ ਨਹੀਂ, ਇਹਦਾ ਮਤਲਬ ਵੀ ਸ਼ੈ ਮਿਲ ਰਹੀ ਸੀ ਬੱਚੇ ਨੂੰ ਤਾਂ ਕਰਕੇ ਸੀ ਕੁਝ।
ਉਹ ਤਾਂ ਸਾਨੂੰ ਦੋਸ਼ੀ ਬਣਾਉਂਦੇ। ਸਹੀ ਹੈ ਜੀ, ਤਾਂ ਹੀ ਤਾਂ ਚਾਰੇ ਜਾਣੇ ਅਸੀਂ ਕਹਿੰਦੇ ਵੀ ਚਾਰੇ ਜ਼ਿੰਮੇਵਾਰ ਹੈ। ਜੇ ਸਹਿ ਹੈਗੀ ਤਾਂ ਹੀ ਚਾਰੇ ਜ਼ਿੰਮੇਵਾਰ ਨੇ। ਸਾਡੇ ਬ੍ਰਦਰ ਨੇ ਮਰਨ ਤੋਂ ਪਹਿਲਾਂ ਇਹ ਗੱਲ ਲਿਖੀ ਹੈਗੀ, ਕੰਧ 'ਤੇ ਵੀ ਲਿਖੀ ਹੈ, ਵੀਡੀਓ ਵੀ ਪਾਈਆਂ ਨੇ ਵੀ ਉਹਨਾਂ ਦਾ ਸਾਰਾ ਪਰਿਵਾਰ ਦੋਸ਼ੀ ਹੈ।
ਹੂੰ ਹੁਣ ਜਿਹੜੇ ਸੁਸਾਈਡ ਨੋਟਸ ਲਿਖ ਕੇ ਗਿਆ ਤੁਹਾਡਾ ਬ੍ਰਦਰ, ਉਹ ਹੁਣ ਕਿੱਥੇ ਤੁਹਾਡੇ ਕੋਲ ਤੇ ਪੁਲਿਸ ਨਾਲ ਲੈ ਗਈ?
ਇੱਕ ਤਾਂ ਜੀ ਕੰਧ 'ਤੇ ਹੀ ਲਿਖਿਆ ਪਿਆ, ਉਹ ਤਾਂ ਨਾ ਹੁਣ ਮਿਟਿਆ ਨਾ ਅਸੀਂ ਮਿਟਣ ਦਈਏ, ਅਸੀਂ ਇਹਦੀ ਦੀ ਨਿਗਾਹ ਰੱਖਾਂਗੇ ਪੂਰੀ। ਅਤੇ ਦੂਸਰੇ ਦੋ ਨੋਟ ਆ ਜਿਹੜੇ ਉਹ ਪੁਲਿਸ ਮੁਲਾਜ਼ਮ ਲੈ ਕੇ ਗਏ ਨੇ, ਸਾਡੇ ਕੋਲ ਉਹ ਵੀਡੀਓ 'ਚ ਆਏ ਵੇ ਨੇ, ਅਸੀਂ ਵੀਡੀਓ ਵੀ ਤੁਹਾਨੂੰ ਭੇਜ ਦਾਂਗੇ।
ਹੂੰ
ਉਹ ਨੋਟ ਸਾਡੇ ਕੋਲੇ ਜਿਹੜੀ ਪੁਲਿਸ ਮੁਲਾਜ਼ਮ ਲੈ ਕੇ ਗਏ ਨੇ, ਪਰਚੀਆਂ 'ਤੇ ਲਿਖੇ ਨੇ ਬਕਾਇਦਾ, ਚਿੱਟੇ ਰੰਗ ਦੇ ਕਾਗਜ਼ 'ਤੇ ਨੇ। ਉਹ ਦੋਨੋਂ ਨੋਟ ਪੁਲਿਸ ਮੁਲਾਜ਼ਮਾਂ ਕੋਲੇ ਸੀਗੇ, ਉਹ ਲੈ ਗਏ ਸੀਗੇ। ਅਤੇ ਬਾਕੀ ਵੀਡੀਓ ਤੁਹਾਡੇ ਸਾਹਮਣੇ,
ਜੀ ਜੀ ਇਹ ਦੱਸੋ, ਅ, ਮਰਨ ਤੋਂ ਕਿੰਨਾ ਚਿਰ ਪ- ਅ, ਪਹਿਲਾਂ ਲਾਈਵ ਹੁੰਦਾ? ਲਾਈਵ ਹੋਇਆ ਸੀ ਤੇ ਵੀਡੀਓ ਵੈਸੇ ਬਣਾ ਕੇ ਪਾਈ ਉਹਨੇ?
ਵੀਡੀਓ ਫੇਸਬੁੱਕ 'ਤੇ ਆਈਆਂ ਨੇ ਜੀ, ਮਤਲਬ ਲਾਈਵ ਹੋ ਕੇ ਪਾਈਆਂ ਨੇ। ਜਾਂ
ਨਹੀਂ, ਇਹ ਮਰਨ ਤੋਂ ਬਾ ਪਹਿਲਾਂ ਕੁਛ ਕੁ ਮਿੰਟ ਪਹਿਲਾਂ ਪਾ ਗਿਆ ਸੀ।
ਦੇਖੋ ਜੀ, ਉਹ ਤਾਂ ਹੁਣ ਐ ਨਹੀਂ ਪਤਾ ਵੀ ਕਿੰਨਾ ਚਿਰ ਮਰਨ 'ਤੇ ਲੱਗ ਗਿਆ ਬੰਦੇ ਨੂੰ, ਕਿ ਕਿੰਨੀ ਦਵਾਈ ਖਾਧੀ, ਕੀ ਕੁਛ ਹੋਇਆ। ਹੁਣ ਉਹ ਤਾਂ ਜਾਂ ਤਾਂ ਉਹ ਜਾਣਦਾ ਜਾਂ ਰੱਬ ਜਾਣਦਾ। ਸਾਨੂੰ ਤਾਂ ਜਾਣੀ ਕਿ ਵੀ ਸਾਨੂੰ ਤਾਂ ਸਵੇਰੇ ਪਤਾ ਲੱਗਿਆ। ਹੁਣ ਉਹ ਰਾਤ ਨੂੰ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਮਗਰ ਕੈਮਰੇ 'ਚ ਫਿਰਦਾ ਦਿਖਾਈ ਦੇ ਰਿਹਾ। ਅਸੀਂ ਉਹ 'ਚ ਬਾਅਦ 'ਚ ਕੈਮਰਾ ਦੇਖਿਆ, ਬਾਰਾਂ ਇੱਕ ਵੱਜ ਗਏ। ਹੋ ਸਕਦਾ ਵੀ ਸਾਢੇ ਬਾਰਾਂ ਵਜੇ ਉਹ ਖਾ ਕੇ ਉਦੋਂ ਬਾਅਦ 'ਚ ਮੂੰਹ 'ਚ ਕੁਰਲੀ ਕਰਨ ਗਿਆ ਜਾਂ ਕਿਵੇਂ ਗਿਆ, ਬਾਥਰੂਮ ਬਣਿਆ ਪਿੱਛੇ ਜੀ, ਬਾਥਰੂਮ ਵਾਲੀ ਸਾਈਡ ਗਿਆ ਹੈਗਾ, ਉੱਥੋਂ ਜਾ ਕੇ ਹੋ ਸਕਦਾ ਕੁਰਲੀ ਕਰੀ ਹੋਵੇ ਜਾਂ ਬਾਥਰੂਮ ਕਰਨ ਗਿਆ ਜਾਂ ਕਿਵੇਂ ਵੀ ਗਿਆ, ਬਾਹਰ ਜਾਂਦਾ ਦਿਸਿਆ ਇੱਕ ਵਾਰੀ, ਉਸ ਤੋਂ ਬਾਅਦ ਨਹੀਂ।
ਵੇਖੋ, ਮਰਨ ਤੋਂ ਜੀ ਕਿਸੇ ਦਾ ਨਹੀਂ ਕਰਦਾ, ਕਿੱਡਾ ਔਖਾ ਜਾਨ ਨਿਕਲੀ ਹੋਊਗੀ ਜਦੋਂ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਆ।
ਦੇਖੋ ਜੀ, ਬੰਦਾ ਜਦੋਂ ਜਿਉਂ ਖਤਮ ਹੋ ਜਾਂਦਾ, ਸਿਰ ਤੋਂ ਦੀ ਪਾਣੀ ਲੰਘ ਜਾਂਦਾ, ਬੰਦਾ ਉਦੋਂ ਮਰਦਾ ਜੀ। ਮਰਨ ਨੂੰ ਜੀ ਕਿਸੇ ਦਾ ਨਹੀਂ ਕਰਦਾ। ਜੇ ਸਿੱਖ ਦੀ ਤੀਲੀ ਵੀ ਲਾਉਂਦੇ ਨਾ, ਹੱਥ ਨੂੰ ਲੱਗ ਜਾ, ਆਪਾਂ ਨੂੰ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਪਰ ਮੇਰੇ ਬ੍ਰਦਰ ਨੇ ਬਹੁਤ ਅੰਦਰ ਲੈ ਕੇ ਗਿਆ, ਸਾਰਾ ਕੁਛ ਅੰਦਰ ਲੈ ਕੇ ਮਰ ਗਿਆ। ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਦਿਵਾ ਦਿਓ ਬਸ।
ਆਮ ਤੌਰ ਤੇ ਜਦੋਂ ਪੁਲਿਸ ਕਹਿੰਦੀ ਹੈ ਕਿ ਸਾਨੂੰ ਪ੍ਰੂਫ ਚਾਹੀਦੇ, ਸਾਨੂੰ ਸਬੂਤ ਚਾਹੀਦੇ ਆ, ਹੁਣ ਤਾਂ ਤੁਹਾਡੇ ਕੋਲ ਪ੍ਰੂਫ ਸਬੂਤ ਸਭ ਇਕੱਠੇ ਹੋ ਗਏ, ਹੁਣ ਤਾਂ ਪੁਲਿਸ ਨੂੰ ਕੁਛ ਦੀ ਲੋੜ ਨਹੀਂ ਗੀ।
ਦੇਖੋ ਜੀ, ਪ੍ਰੂਫ ਇਦੋਂ ਵੱਡਾ ਕੋਈ ਹੋ ਨਹੀਂ ਸਕਦਾ। ਤਿੰਨ ਨੋਟ ਹੋ ਗਏ, ਦੋ ਤਿੰਨ ਵੀਡੀਓ ਹੋ ਗਈਆਂ ਜੀ। ਜੇ ਹੁਣ ਵੀ ਸਾਨੂੰ ਪ੍ਰੂਫ ਦੇਣ ਦੀ ਲੋੜ ਹੈਗੀ, ਫਿਰ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ। ਸਾਡੇ ਕੋਲ ਇੱਕੋ ਹੀ ਹੱਲ ਹੈ ਵੀ ਅਸੀਂ ਆਪ ਦੀ ਕਾਰਵਾਈ ਆਪ ਕਰਾਂਗੇ, ਜਿੱਥੇ ਵੀ ਜਿਵੇਂ ਵੀ ਹੋਇਆ। ਹੁਣ ਉਹ ਸੋਚ ਲੈਣ, ਪ੍ਰਸ਼ਾਸਨ ਸੋਚੇ ਵੀ ਹੁਣ ਕੀ ਕਰਨਾ ਚਾਹੀਦਾ। ਜਿਹੜਾ ਬਾਅਦ 'ਚ ਅਸੀਂ ਸੋਚਣਾ, ਉਹ ਅਸੀਂ ਸੋਚਾਂਗੇ।
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਕਹਿਣ ਦਾ ਭਾਵ ਆ ਕਿ ਜਿਹੜਾ ਤੁਸੀਂ ਅਗਲਾ ਸੰਘਰਸ਼ ਤਿੱਖਾ ਕਰੋਗੇ, ਰੋਡ ਜਾਮ ਕਰਨਾ ਪਿਆ ਰੋਡ ਵੀ ਜਾਮ ਕਰੋਗੇ, ਜੇ ਕੋਈ ਹੋਰ ਵੀ ਕੁਝ ਕਰਨਾ ਪਿਆ ਤਾਂ ਉਹ ਵੀ ਕਰੋਗੇ ਤੁਸੀਂ?
ਸਾਨੂੰ ਜੋ ਵੀ ਹੋਣਾ, ਅਸੀਂ ਪਹਿਲਾਂ ਤਾਂ ਅਸੀਂ ਰੋਡ ਹੀ ਜਾਮ ਕਰਾਂਗੇ, ਫਿਰ ਦੇਖਾਂਗੇ ਵੀ ਕੀ ਬਣਦਾ ਇੱਦੂ ਬਾਅਦ 'ਚ। ਹਾਲੇ ਕੋਈ ਮਤਲਬ ਉਹਦੇ ਬਾਰੇ ਆਪਾਂ ਅਗਲਾ ਪ੍ਰੋਗਰਾਮ ਫਿਰ ਦੇਖਾਂਗੇ। ਹਾਂਜੀ।
ਪਰਿਵਾਰ ਕਹਿ ਰਿਹਾ ਕਿ ਅਸੀਂ ਇਨਸਾਫ ਦੀ ਖਾਤਰ ਕੁਝ ਵੀ ਕਰ ਸਕਦੇ ਹਾਂ, ਰੋਡ ਜਾਮ ਕਰਨਾ ਪਿਆ ਰੋਡ ਜਾਮ ਵੀ ਕਰਾਂਗੇ, ਜੇ ਕੁਝ ਹੋਰ ਵੀ ਸਾਨੂੰ ਕਦਮ ਚੁੱਕਣਾ ਪਿਆ ਉਹ ਵੀ ਕਰਾਂਗੇ। ਇਸ ਕਮਰੇ ਦੇ ਵਿੱਚ ਉਹ ਪਰਿਵਾਰ ਦੇ ਦੋ ਮੈਂਬਰ ਜੀ ਮੀਆਂ ਬੀਬੀ ਸੁੱਤੇ ਸੀ ਰਾਤ ਨੂੰ, ਤੇ ਇੱਥੇ ਜਿਹੜਾ ਉਹ ਸੁਸਾਈਡ ਨੋਟਸ ਹੈ ਉਹ ਲਿਖ ਕੇ ਜਾਂਦੇ ਆ। ਇੱਕ ਉਹਨਾਂ ਨੇ ਕਾਪੀ ਦੇ ਕਾਗਜ਼ ਤੇ ਲਿਖਿਆ, ਉਹ ਪੁਲਿਸ ਪ੍ਰਸ਼ਾਸਨ ਨੇ ਆਪਦੇ ਕਬਜ਼ੇ ਵਿੱਚ ਕਰ ਲਿਆ। ਇਹਨਾਂ ਨੇ ਜਾਣੀ ਕਿ ਇਸ ਬੈੱਡ ਤੇ ਰਾਤ ਨੂੰ ਸੁੱਤੇ ਸੀ। ਉਸ ਤੋਂ ਬਾਅਦ ਆਪਣੇ ਬੱਚੇ ਨੂੰ ਰਾਤ ਨੂੰ ਉਹ ਕਹਿ ਦਿੰਦੇ ਆ ਕਿ ਠੰਡ ਲੱਗਦੀ ਹੈ ਤੇ ਤੂੰ ਦੂਸਰੇ ਕਮਰੇ 'ਚ ਜਾ ਕੇ ਸੌਂ ਜਾ। ਉਹ ਬੱਚਾ ਜਾ ਕੇ ਦੂਸਰੇ ਕਮਰੇ 'ਚ ਸੌਂ ਗਿਆ। ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ। ਜਿਹੜਾ ਬੱਚਾ ਇਹਨਾਂ ਦੇ ਘਰ ਆਉਂਦਾ ਸੀ, ਇਹਨਾਂ ਨੇ ਪਹਿਲਾਂ ਵੀ ਉਹਦੇ ਘਰੇ ਜਾ ਕੇ ਲਾਂਭੇ ਦਿੱਤੇ ਸੀ ਕਿ ਤੂੰ ਸਾਡੇ ਘਰ ਨਾ ਆਇਆ ਕਰ, ਪਰ ਪੰਚਾਇਤਾਂ ਵੀ ਹੁੰਦੀਆਂ ਰਹੀਆਂ, ਉਹ ਨਾ ਹਟਿਆ ਕਹਿਣ ਤੇ ਉਸ ਤੋਂ ਬਾਅਦ ਇਹਨਾਂ ਨੇ ਇਸ ਪਰਿਵਾਰ ਦੇ ਮੈਂਬਰ ਨੇ ਇਹ ਕਦਮ ਚੁੱਕਿਆ ਕਿ ਉਸ ਦੇ ਘਰਵਾਲੀ ਨਾਲ ਨਜਾਇਜ਼ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਸੀ, ਵੀਡੀਓ ਪਾਉਂਦਾ ਸੀ, ਇਸ ਕਰਕੇ ਉਹਨੇ ਸੁਸਾਈਡ ਨੋਟਿਸ ਜਿਹੜੀ ਸੁਸਾਈਡ ਕੀਤਾ, ਇਸ ਕਰਕੇ ਕਹਿੰਦਾ ਨੋਟਿਸ ਵੀ ਲਿਖ ਕੇ ਗਿਆ, ਕੰਧ 'ਤੇ ਵੀ ਲਿਖਤਾ, ਸ਼ਾਇਦ ਦੂਜਾ ਜਿਹੜਾ ਕਾਪੀ ਦਾ ਲਿਖਿਆ ਗਵਾਚ ਜੇ, ਕੰਧ 'ਤੇ ਲਿਖਿਆ ਕਦੇ ਮਿਟਦਾ ਨਹੀਂ ਹੁੰਦਾ, ਉਹ ਕੰਧ 'ਤੇ ਲਿਖ ਕੇ ਗਿਆ। ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਿਹਾ ਕਿ ਸਾਨੂੰ ਇਨਸਾਫ ਮਿਲੇ, ਇਨਸਾਫ ਦੀ ਖਾਤਰ ਸਾਨੂੰ ਕੁਝ ਵੀ ਕਰਨਾ ਪਿਆ ਤਾਂ ਕਰਾਂਗੇ। ਤੁਹਾਡੇ ਕੀ ਲੱਗਦੇ ਸੀ ਜਿਹੜੀ ਭੈਣ ਦੀ ਮੌਤ ਹੋਈ ਹੈ?
ਮੇਰੀ ਭੈਣ ਸੀ ਬਾਈ, ਮਾਂ ਜਾਈ ਸੀ ਮੇਰੀ। ਖਤਮ ਹੋ ਗਿਆ ਪਰਿਵਾਰ ਸਾਡਾ ਸਾਰਾ। ਇੱਕ ਰਿਸ਼ਤੇਦਾਰੀ ਸੀਗੀ, ਦੋਨੇ ਭੈਣ ਭਾਈ ਸੀ ਅਸੀਂ, ਉਹ ਵੀ ਖਤਮ ਹੋ ਗਈ। ਇਹ ਜਿਹੜਾ ਇੱਥੇ ਪਰਿਵਾਰ ਦੱਸ ਰਹੇ ਨੇ, ਉਹਨਾਂ ਨੇ ਮੇਰੀ ਭੈਣ ਨੂੰ ਤੇ ਮੇਰੇ ਜੀਜੇ ਨੂੰ ਬਲੈਕਮੇਲ ਕੀਤਾ। ਬਲੈਕਮੇਲ ਇਸ ਤਰ੍ਹਾਂ ਕਰਦੇ ਰਹੇ, ਹੁਣ ਸਾਨੂੰ ਨਹੀਂ ਪਤਾ, ਸਾਨੂੰ ਤਾਂ ਕੁਝ ਦੱਸੇ ਹੀ ਨਹੀਂ। ਜੇ ਸਾਨੂੰ ਦੱਸਦੇ ਜਾਂ ਸਾਡਾ ਪ੍ਰਾਹੁਣਾ ਆਪਦੇ ਭਰਾਵਾਂ ਨੂੰ ਦੱਸਦਾ, ਜਾਂ ਸਾਨੂੰ ਦੱਸਦਾ ਤਾਂ ਸੌ ਹੱਲ ਹੁੰਦਾ ਬਾਈ ਜੀ ਦੱਸਣ ਦੇ ਨਾਲ। ਇਹ ਤਾਂ ਹੁਣ ਜਿਹੜਾ ਤੁਸੀਂ ਆ ਪਿੱਛੇ ਦੇਖਿਆ ਕੰਧ ਦੇ ਉੱਪਰ ਲਿਖ ਕੇ ਉਹ ਗਏ ਨੇ, ਉਹਨੇ ਲਾਈਵ ਵੀਡੀਓ ਬਣਾਈਆਂ ਨੇ ਆਪਣੀਆਂ। ਜਦੋਂ ਉਹਨਾਂ ਨੇ ਮੰਨ ਲਓ ਵੀ ਸੁਸਾਈਡ ਕੀਤੀ ਹੈ, ਗੋਲੀਆਂ ਖਾਧੀਆਂ ਜਾਂ ਕੋਈ ਸਪਰੇਅ ਪੀਤੀ ਹੈ, ਤਾਂ ਹੁਣ ਰੱਬ ਜਾਣਦਾ ਜਾਂ ਉਹ ਜਾਣਦੇ ਨੇ ਕਿਵੇਂ ਉਹਨਾਂ ਦੀ ਜਾਨ ਨਿਕਲੀ ਹੈ। ਆਪਣੇ ਕੰਡਾ ਵੱਜੇ ਤੜਫਦੇ ਹਾਂ ਆਪਾਂ ਸਾਰਾ ਦਿਨ। ਤਾਂ ਇਹ ਹੁਣ ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਿੱਛੇ ਪੰਦਰਾਂ ਸਾਲਾਂ ਦਾ ਬੱਚਾ ਹੈ, ਉਹਦੇ ਬਾਰੇ ਜ਼ਰੂਰ ਸੋਚਿਆ ਜਾਵੇ। ਜਿਹੜੀ ਬਣਦੀ ਉਹਨਾਂ ਦੇ ਪਰਿਵਾਰ ਦੇ ਉੱਪਰ ਮੈਂਬਰ ਜਿੰਨੇ ਵੀ ਚਾਰ ਮੈਂਬਰ ਨੇ, ਪੰਜ ਮੈਂਬਰ ਨੇ, ਉਹਨਾਂ ਦੇ ਉੱਪਰ ਕਾਰਵਾਈ ਅਸੀਂ ਚਾਹੁੰਦੇ ਹਾਂ। ਜੋ ਸਾਡੇ ਬਾਈ ਨੇ ਲਾਭ ਸਿੰਘ ਨੇ, ਇਹ ਮੇਰੇ ਜੀਜਾ ਜੀ ਦੇ ਵੱਡੇ ਛੋਟੇ ਬ੍ਰਦਰ ਨੇ, ਸਾਡੀ ਤਾਂ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਦੇ ਚਾਰਾਂ ਬੰਦਿਆਂ ਦੇ ਉੱਪਰ ਪਰਚਾ ਹੋਣਾ ਚਾਹੀਦਾ। ਜੋ ਸਾਡੇ ਮੇਰੇ ਪ੍ਰਾਹੁਣੇ ਨੇ ਸਾਡੇ ਨੇ ਬੋਲਿਆ ਵੀ ਉਹਨੂੰ ਫਾਂਸੀ ਦੀ ਸਜ਼ਾ ਵੀ ਹੋਣੀ ਚਾਹੀਦੀ ਹੈ, ਕਿਉਂਕਿ ਹੱਸਦਾ ਵਸਦਾ ਪਰਿਵਾਰ ਉਜਾੜਤਾ ਬਾਈ ਸਾਡਾ ਅੱਜ ਉਹਨਾਂ ਨੇ। ਤਾਂ ਇਹ ਅਸੀਂ ਤਾਂ ਇਹੀ ਅਪੀਲ ਹੈ ਸਾਨੂੰ, ਮਾਣ ਹੈ ਸਾਨੂੰ ਸਾਡੀ ਪ੍ਰਸ਼ਾਸਨ ਦੇ ਉੱਪਰ ਵੀ ਉਹ ਸਾਡਾ ਹੱਲ ਜ਼ਰੂਰ ਕਰਨਗੇ। ਅੱਜ ਉਹਨਾਂ ਨੂੰ ਅਰੈਸਟ ਕਰਨਗੇ, ਉਹਨਾਂ ਟਾਈਮ ਅਸੀਂ ਸੰਸਕਾਰ ਨਹੀਂ ਕਰਦੇ। ਸਾਨੂੰ ਚੱਕੇ ਜਾਮ ਕਰਨੇ ਪਏ, ਰੋਡ ਜਾਮ ਕਰਨੇ ਪਏ, ਅਸੀਂ ਮਹਿਤਾ ਪਰਿਵਾਰ ਦੇ ਨਾਲ ਹਾਂ ਬਾਈ। ਸਮੂਹ ਪਰ ਸਾਡਾ ਪਿੰਡ ਮੇਰੇ ਨਾਲ ਨਗਰ ਨਿਵਾਸੀ ਆਏ ਨੇ, ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਦੋ ਦਿਨ ਹੈਗੇ ਸਾਨੂੰ ਆਉਂਦਿਆਂ ਨੂੰ। ਸਾਡੀ ਤਾਂ ਇਹੀ ਬੇਨਤੀ ਆ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਸਾਡੀ ਇਸ ਆਵਾਜ਼ ਨੂੰ ਉਹਨਾਂ ਤੱਕ ਪਹੁੰਚਾ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ ਵੀ ਉਹਨਾਂ ਨੂੰ ਘਰੇ ਬੈਠੇ ਨੇ, ਜਿੱਥੇ ਮਰਜ਼ੀ ਬੈਠੇ ਨੇ, ਇੱਕ ਵਾਰ ਉਹਨਾਂ ਨੂੰ ਅਰੈਸਟ ਕਰਨ ਤੇ ਪਰਚੇ ਪਾਉਣ, ਬਣਦੀ ਕਾਰਵਾਈ ਕਰਕੇ ਸਾਨੂੰ ਉਹਦੀ ਦਿੱਤੀ ਜਾਵੇ ਐਫ ਆਈ ਆਰ ਦੀ ਵੀ ਭਾਈ ਇਹ ਚਾਰੇ ਬੰਦੇ ਕਾਪੀ ਦਿੱਤੀ ਜਾਵੇ ਵੀ ਇਹ ਅੰਦਰ ਨੇ।
ਕੀ ਲੱਗਦਾ ਵੀ ਕਿੰਨਾ ਕੁ ਮਜਬੂਰ ਹੋਊ ਅੰਦਰੋਂ ਅੰਦਰ, ਜਿਵੇਂ ਭਰਿਆ ਭਰਾਇਆ ਘਰ ਛੱਡ ਕੇ, ਹੱਸਦਾ ਵਸਦਾ ਘਰ ਛੱਡ ਕੇ ਉਹ ਮਰਨ ਲਈ ਇੱਕ ਇੰਨਾ ਕੁ ਮਜਬੂਰ ਹੋ ਗਿਆ ਹੋਊਗਾ?
ਬਾਈ ਜੀ ਬੰਦੇ ਦੇ ਘਰ ਦੇ ਵਿੱਚ ਥੋੜ੍ਹੀ ਬਹੁਤੀ ਵੀ ਲੜਾਈ ਹੋ ਜੇ ਨਾ, ਉਹ ਚਾਰ ਘਰਾਂ ਨੂੰ ਦੱਸ ਦਿੰਦਾ, ਰੌਲਾ ਪਾਉਂਦਾ। ਇਹਨਾਂ ਨੇ ਤਾਂ ਦੋਨੇ ਜੀਆਂ ਨੇ ਰੌਲਾ ਪਾਇਆ ਕੋਈ ਨਾ ਕਿਸੇ ਆਪਦੇ ਰਿਸ਼ਤੇਦਾਰ ਨੂੰ ਦੱਸਿਆ। ਇਹਨਾਂ ਦੇ ਹੁਣ ਆਪਦੇ ਮੇਰੇ ਮੰਨ ਜਿਹੜਾ ਸਾਡਾ ਭਣੋਈਆ ਜੀਜਾ ਸਾਡਾ, ਉਹਦੇ ਗਾਹਾਂ ਦੋ ਭੈਣਾਂ ਨੇ, ਉਹਨਾਂ ਨੂੰ ਆਪਦੇ ਭਣੋਈਆਂ ਨੂੰ ਕੋਈ ਗੱਲਬਾਤ ਦੱਸਦਾ, ਉਹ ਵੱਡੇ ਨੇ, ਸਮਝਦਾਰ ਨੇ, ਸਾਤੋਂ ਸਿਆਣੇ ਨੇ, ਉਹਨਾਂ ਨੂੰ ਦੱਸ ਦਿੰਦਾ ਕੋਈ ਗੱਲਬਾਤ ਜੇ ਕੋਈ ਐਡਾ ਲੱਗਦਾ ਸੀ, ਕੋਈ ਉਹਦੇ ਦੋਸਤ ਮਿੱਤਰ ਸੀ ਉਹਨਾਂ ਨੂੰ ਦੱਸਦਾ। ਪਰ ਉਹਨਾਂ ਨੇ ਤਾਂ ਅੰਦਰੋਂ ਅੰਦਰ ਹੀ ਖਤਮ ਕਰ ਲਿਆ ਆਪਦੇ ਆਪ ਨੂੰ, ਅੰਦਰੋਂ ਅੰਦਰ ਹੀ ਖਤਮ ਕਰ ਲਿਆ ਸ਼ਰਮ ਮਾਰਿਆਂ ਨੇ ਵੀ ਜੇ ਅਸੀਂ ਬਾਹਰ ਦੱਸਾਂਗੇ, ਕਿਉਂਕਿ ਦੇਖ ਵੀਰ ਮੇਰੇ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੀ ਵੀ ਹੁਣ ਗੱਲ ਜਾਣੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਜਿਹਦੀ ਲਹਿ ਗਈ ਸ਼ਰਮ, ਉਹ ਲਹਿ ਗਈ ਲੋਈ, ਉਹਨੂੰ ਕੋਈ ਨਹੀਂ ਕਹਿੰਦੇ ਸ਼ਰਮ। ਇਹਨਾਂ ਨੇ ਆਪਦੀ ਸ਼ਰਮ ਰੱਖਣ ਮਾਰਿਆਂ ਨੇ ਆਪ ਹੀ ਮਰ ਗਏ, ਆਪਦਾ ਘਰ ਪੱਟ ਲਿਆ।
ਘਰ ਆਪਦਾ ਪੱਟ ਲਿਆ,
ਪਰ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਬੰਦਿਆਂ ਦੇ ਕਰਕੇ ਕੋਈ ਪੰਡਤਾਂ ਦਾ ਪਰਿਵਾਰ ਦੱਸਿਆ ਜਾ ਰਿਹਾ, ਕੋਈ ਟੀਟਾ ਨਾਮ ਦੱਸਿਆ ਜਾ ਰਿਹਾ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਬਾਈ ਜੀ, ਚਾਰਾਂ ਬੰਦਿਆਂ ਨੂੰ। ਬੰਦੇ ਸਾਡੇ ਪਿੰਡਾਂ ਦੇ ਵਿੱਚ ਆਮ ਹੀ ਬਣਿਆ ਹੋਇਆ ਸਿਸਟਮ ਵੀ ਬੰਦੇ ਕੰਮ ਕਰਦੇ ਨੇ, ਔਰਤਾਂ ਸਾਡੀਆਂ ਘਰ ਦਾ ਕੰਮ ਕਰਦੀਆਂ ਨੇ। ਇਹੀ ਸਾਡੇ ਪਰਿਵਾਰ 'ਚ ਹੋ ਰਿਹਾ ਸੀਗਾ, ਕੋਈ ਬਾਹਰ ਤਾਂ ਜਾਂਦੇ ਹੀ ਨਹੀਂ ਸੀ, ਸਿਰ ਖੁਲ ਖੁਰਕਣ ਦੀ ਵਿਹਲ ਹੈ ਨਹੀਂ।